ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈਡ ਦਿਖਾਉਣੀ ਹੈ, ਗੱਭਣ ਸੇਲ ਆ। ਡਿਟੇਲ ਵੀਰ ਤੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮਾਨੀ ਮਠੱਡਾ ਜੀ, ਪਿੰਡ ਮਠੱਡਾ ਖੁਰਦ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਠੀਕ ਹੈ, ਜ਼ਿਲ੍ਹਾ ਪੈ ਗਿਆ ਜਲੰਧਰ, ਜਲੰਧਰ ਫਿਲੌਰ ਦੇ ਕੋਲੇ ਪਿੰਡ ਕਿਹੜਾ ਪੈ ਗਿਆ ਆਪਣਾ?
ਇਹ ਮਠੱਡਾ ਖੁਰਦ।
ਮਠੱਡਾ ਖੁਰਦ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਚਾਲੀ ਤੇਈ ਸੱਤ ਤਰੇਹਠ।
ਅਠਾਨਵੇਂ ਇੱਕ ਚਾਲੀ
ਤੇਈ ਸੱਤ ਤਰੇਹਠ।
ਤੇਈ ਸੱਤ ਸੌ ਤਰੇਹਠ।
ਹਾਂਜੀ।
ਤੇ ਜਿਹੜੀ ਆਪਾਂ ਇਹ ਬੈੜ ਦੇਖੀ ਨਾ ਬਾਈ, ਆਪਣੀ ਘਰੇਲੂ ਜੰਪਲ ਹੀ ਕਰਦੀ ਹਨਾ?
ਹਾਂਜੀ ਹਾਂਜੀ, ਜੰਪਲ।
ਹੋਮ ਬਰੀਡ ਆ ਗਈ ਕਰਦੀ ਹਨਾ?
ਹਾਂਜੀ ਹਾਂਜੀ।
ਤੇ ਸੂਆ ਕਿਹੜਾ ਸੂਰੀ ਹੈ ਜੀ ਇਹ?
ਇਹ ਦੂਜੇ ਸੂਏ ਸੂ ਰਹੀ ਆ ਜੀ।
ਦੂਜੇ ਸੂਏ ਸੂਰੀ ਹੈ। ਦਿਨ ਕਿਆ ਲੈਂਦੀ ਆ ਸੂਣ ਦੇ ਅਜੇ?
ਇਹ ਹਜੇ ਪੰਜ ਤੋਂ ਛੇ ਦਿਨ ਲੈ ਜਾਣੇ ਜੀ।
ਠੀਕ ਹੈ, ਪੰਜ ਤੋਂ ਛੇ ਦਿਨ ਇਹਦੇ ਬਾਕੀ ਪਿਆ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਦੁੱਧ ਕਿੰਨਾ ਕਰਿਆ ਹੈ ਇਹਦਾ ਜੀ?
ਇਹਨੇ ਪੱਚੀ ਛੱਬੀ ਲੀਟਰ ਜੀ ਪਹਿਲੇ ਸੂਏ ਦਿੱਤਾ ਜੀ।
ਠੀਕ ਆ, ਪਹਿਲੇ ਸੂਏ ਪੱਚੀ ਤੋਂ ਪਾਰ ਚੱਲੀ ਆ ਇਹ।
ਹਾਂਜੀ ਹਾਂਜੀ।
ਠੀਕ ਆ, ਅੱਜ ਦਿਨ ਹਫਤਾ ਖੰਡ ਲੈਂਦੀ ਆ ਬਸ ਹਨਾ?
ਹਾਂਜੀ ਹਾਂਜੀ ਹਾਂਜੀ।
ਸੀਮਨ ਵਗੈਰਾ ਚੰਗਾ ਲੱਗਿਆ ਵਧੀਆ?
ਨਹੀਂ, ਸੀਮਨ ਤਾਂ ਮਤਲਬ ਉੱਤੇ ਲਵਾਇਆ ਆ, ਸੀਮਨ ਨਹੀਂ ਚੰਗਾ ਲੱਗਾ।
ਠੀਕ ਆ, ਨਾਰਮਲ ਕਹਿ ਕੇ ਭਰਾ ਹੈਗਾ।
ਹਾਂਜੀ ਹਾਂਜੀ, ਨਾਰਮਲ।
ਠੀਕ ਹੈ, ਇੱਦਾਂ ਨਹੀਂ ਵੀ ਕੋਈ ਸੈਕਸਡ ਹੋ ਗਿਆ ਜਾਂ ਐਰਾ ਵਗੈਰਾ ਹਨਾ?
ਨਹੀਂ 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 ਨਹੀਂ, ਇੱਦਾਂ ਨਹੀਂ। ਹਾਂਜੀ ਹਾਂਜੀ।
ਠੀਕ ਹੈ, ਉਮੀਦ ਹੈ ਕਿ ਆਪਾਂ ਨੂੰ ਕਿੰਨੀ ਕੁ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਮੰਨ ਲਓ ਤੀਹ ਪਲੱਸ ਕਰੂਗੀ ਜੀ।
ਠੀਕ ਹੈ, ਵੀ ਕਹਿੰਦਾ ਵਾ ਤੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ ਹਾਂਜੀ, ਮਤਲਬ ਆਪ ਛੱਡੀ ਆ।
ਠੀਕ ਹੈ, ਮਨ ਕਹਿੰਦਾ ਦੋ ਢਾਈ ਮਹੀਨੇ ਦਾ ਗੈਪ ਹੀ ਪਿਆ ਹੋਊ ਬਸ।
ਹਾਂਜੀ। ਨਹੀਂ, ਬਸ ਤੁਸੀਂ ਕਹਿ ਲਓ ਵੀ ਦੋ ਕੁ ਮਹੀਨੇ ਆਪੇ ਹੀ ਛੱਡੀ ਆ, ਹੌਲੀ ਹੌਲੀ ਕਰਕੇ ਤੀਜੇ ਚੌਥੇ ਤੀਜੇ ਚੌਥੇ ਕਰਕੇ।
ਠੀਕ ਹੈ, ਰੇਟ ਆਪਾਂ ਇਹਦਾ ਕੀ ਰੱਖਿਆ?
ਹਾਂਜੀ। ਰੇਟ ਜੀ ਆਪਾਂ ਸਹੀ ਲੈਣਾ ਆ ਇੱਕ ਲੱਖ ਦਸ ਹਜ਼ਾਰ।
ਮਾੜਾ ਮੋਟਾ ਮਾਣ ਤਾਂ ਜੈਨੂਅਨ ਹੀ ਜਮਾ, ਉਹ ਨਹੀਂ ਗੱਲ ਵੀ ਤੀਹ ਮੰਗ ਲਓ, ਡੇਢ ਮੰਗ ਲਓ, ਇੱਕ ਦਸ ਦੀ ਵੈੜ ਆਪਾਂ ਦੇ ਦਾਂਗੇ।
ਨਹੀਂ ਜੀ, ਬਿਲਕੁਲ ਨਹੀਂ ਲੈਣ। ਹਾਂਜੀ ਹਾਂਜੀ। ਨਹੀਂ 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 ਨਹੀਂ। ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸੰਭੀ ਪਲੀ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਦੂਜਾ ਸੂਆ ਬੈੜ ਮੋੜ ਲਿਓ ਉਹਨੂੰ। ਸੋ ਦੂਜਾ ਸੂਆ ਜੈਨੂਅਨ ਬੈੜ ਸੂੰਦੀ ਪਈ ਹੈ। ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ ਤੇ ਥਣ ਸੋਹਣੇ ਚਾਰੇ ਨਿਖਣਵੇਂ ਸਾਫ ਸੁਥਰੇ। ਇੱਕ ਲੱਖ ਦਸ ਹਜ਼ਾਰ ਦੀ ਵੀਰ ਕਹਿੰਦਾ ਬੈੜ ਦੇਣੀ ਆ ਤੇ ਤੀਹ ਕਿਲੋ ਦੁੱਧ ਬੈੜ ਪਾਊਗੀ। ਸੋ ਦੂਜਾ ਸੂਆ ਸੂਣ ਨੂੰ ਪੰਜ ਸੱਤ ਦਿਨ ਬਾਕੀ ਪਏ ਆ।
ਚੱਲ ਲੈ ਜਾ।
ਜ਼ਿਲ੍ਹਾ ਜਲੰਧਰ ਪੈ ਗਿਆ, ਫਿਲੌਰ ਦੇ ਨਜ਼ਦੀਕ ਬਾਈਆਂ ਦਾ ਪਿੰਡ ਪੈ ਗਿਆ। ਕੀ ਨਾਮ ਦੱਸਿਆ ਪਿੰਡ ਦਾ ਜੀ?
ਮਠੱਡਾ ਖੁਰਦ ਜੀ।
ਮਠੱਡਾ ਖੁਰਦ, ਨੈਸ਼ਨਲ ਹਾਈਵੇ ਤੋਂ ਥੱਲੇ ਉਤਰਦਾ ਹਨਾ ਜੀ?
ਹਾਂਜੀ।
ਮੋਬਾਈਲ ਨੰਬਰ ਦੁਬਾਰੇ ਬੋਲੋ ਜੀ ਆਪਣਾ।
ਅਠਾਨਵੇਂ ਇੱਕ ਚਾਲੀ ਤੇਈ ਸੱਤ ਤਰੇਹਠ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।